ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੋਂ ਹੋ ਰਹੇ ਨੇ ਸਟਾਰਟ ਫਿਰ ਕਬੱਡੀ ਦੇ ਮਹਾਕੁੰਭ। ਆ ਗਏ ਸਾਰੇ ਖਿਡਾਰੀ ਬਾਹਰੋਂ ਖੇਡ ਕੇ ਵਾਪਸ, ਹੁਣ ਮਿਲਣਗੇ ਪੰਜਾਬ ਹਰਿਆਣੇ ਦੀ ਧਰਤੀ ਤੇ। ਵੱਡੇ ਵੱਡੇ ਨਾਮਾਂ ਵਾਲੇ ਮੈਚ ਹੋ ਰਹੇ ਹਨ, ਵੱਡੇ ਵੱਡੇ ਬੈਸਟ ਰੇਡਰ ਅਤੇ ਜਾਫੀਆਂ ਨੂੰ ਇਨਾਮ ਦਿੱਤੇ ਜਾਣਗੇ। ਕਰੋ ਫਿਰ ਅੱਜ ਦੇ ਨੋਟ, ਵੱਡੇ ਕਬੱਡੀ ਕੱਪ ਕਿੱਥੇ ਕਿੱਥੇ ਲੱਗਣਗੀਆਂ ਰੌਣਕਾਂ।
ਅੱਜ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਇੱਕ ਪਿੰਡ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇੱਕ ਲੱਖ ਰੁਪਈਆ ਅਤੇ ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਨਾਲ ਨਵਾਜਿਆ ਜਾਵੇਗਾ। ਇਸ ਦਾ ਲਾਈਵ ਕਬੱਡੀ ਤਿੰਨ ਸੌ ਪੈਂਹਠ ਜ਼ਰੀਏ ਦੇਖਿਆ ਜਾ ਸਕਦਾ ਹੈ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ ਵਿਖੇ। ਅਗਲਾ ਵੱਡਾ ਕਬੱਡੀ ਕੱਪ ਨੁੱਸੀ, ਜ਼ਿਲ੍ਹਾ ਜਲੰਧਰ ਦੇ ਪਿੰਡ ਵਿਖੇ ਹੋ ਰਿਹਾ ਹੈ, ਜਿੱਥੇ ਪੈਂਤੀ ਕਿੱਲੋ ਦੀਆਂ ਚਾਰ ਸੱਦੀਆਂ ਟੀਮਾਂ ਦੇ ਮੈਚ ਹੋਣਗੇ, ਨਾਲ ਹੀ ਲੜਕੀਆਂ ਦੀਆਂ ਚਾਰ ਸੱਦੀਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ ਅਤੇ ਦੂਜਾ ਇਨਾਮ ਪੱਚੀ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਲਈ ਸਕੂਟਰੀਆਂ ਦਿੱਤੀਆਂ ਜਾਣਗੀਆਂ। ਇੱਥੇ ਕਬੱਡੀ ਓਪਨ ਵਿੱਚ ਸੱਦੀਆਂ ਚਾਰ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਇਕਾਹਠ ਹਜ਼ਾਰ ਰੁਪਈਆ, ਦੂਜਾ ਇਨਾਮ ਪੰਤਾਲੀ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਲਈ ਮੋਟਰਸਾਈਕਲ ਦਿੱਤੇ ਜਾਣਗੇ। ਇਸ ਦਾ ਲਾਈਵ ਕਬੱਡੀ ਤਿੰਨ ਸੌ ਪੈਂਹਠ ਡੋਟ ਕੌਮ ਜ਼ਰੀਏ ਦੇਖਿਆ ਜਾ ਸਕਦਾ ਹੈ। ਅਗਲਾ ਵੱਡਾ ਕਬੱਡੀ ਕੱਪ ਪਿੰਡ ਕੜਾਲ ਕਲਾਂ ਵਿਖੇ ਹੋ ਰਿਹਾ ਹੈ, ਜਿੱਥੇ ਅੱਜ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਬੰਟੀ ਨਲ ਮਾਣਕ ਦਾ ਮੋਟਰਸਾਈਕਲ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ ਪਿੰਡ ਕੜਾਲ ਕਲਾਂ ਵਿਖੇ। ਵੀ ਮਿੱਤਰੋ, ਹੋ ਗਈਆਂ ਉਡੀਕਾਂ ਖਤਮ। ਭਗੜਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋ ਰਿਹਾ ਵੱਡਾ ਮਹਾਕੁੰਭ, ਜਿੱਥੇ ਦਿੱਤੀਆਂ ਜਾਣਗੀਆਂ ਬੈਸਟ ਰੇਡਰਾਂ ਅਤੇ ਜਾਫੀਆਂ ਨੂੰ ਕਬੈਨਾਂ। ਅੱਜ ਹੋਣਗੇ ਪੁਆਧ ਫੈਡਰੇਸ਼ਨ ਦੀਆਂ ਪਿਓਰ ਟੀਮਾਂ ਦੇ ਮੈਚ, ਜਿੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਕੱਲ੍ਹ ਨੂੰ ਫਿਰ ਕਬੈਨਾਂ ਦੇ ਮੁਕਾਬਲੇ ਹੋਣਗੇ, ਦੇਖੋ ਕਿਹੜਾ ਲਿਜਾਂਦਾ ਕਬੈਨਾਂ। ਸਾਰੇ ਹੀ ਪਲੇਅਰ ਵਾ ਬਾਹਰੋਂ ਵਾਪਸ ਆ ਗਏ ਹਨ। ਪਹਿਲਾ ਇਨਾਮ ਢਾਈ ਲੱਖ ਰੁਪਈਆ ਤੇ ਦੂਜਾ ਇਨਾਮ ਦੋ ਲੱਖ ਰੁਪਈਆ ਹੈ। ਦੇਖੋ ਕੀ ਬਣਦਾ ਫਿਰ, ਪੂਰਾ ਜ਼ਬਰਦਸਤ ਮੁਕਾਬਲਾ ਹੋਣਾ ਹੈ। ਅੱਜ ਤੋਂ ਮਹਾਕੁੰਭ ਹੋ ਗਏ ਨੇ ਸਟਾਰਟ। ਇਸ ਦਾ ਲਾਈਵ ਇੱਕ ਦੋ ਤਿੰਨ ਲਾਈਵ ਡੋਟ ਇਨ ਜ਼ਰੀਏ ਦੇਖਿਆ ਜਾ ਸਕਦਾ ਹੈ।
ਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ ਵੀਡੀਓ, comment ਕਰਕੇ ਜਰੂਰ ਦੱਸਿਓ। ਨਾਲ ਹੀ ਆਪਣੇ ਚੈਨਲ ਨੂੰ ਕਰ ਲਿਓ subscribe, ਬੈਲ ਆਈਕਨ ਦਾ ਬਟਨ ਜਰੂਰ ਦੱਬ ਲਿਓ। ਕੱਲ੍ਹ ਨੂੰ ਮਿਲਾਂਗੇ ਫਿਰ ਇੱਕ ਨਵੀਂ ਅਪਡੇਟ ਦੇ ਨਾਲ, ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਹੋਣ ਜਾ ਰਹੇ ਨੇ ਵੱਡੇ ਕਬੱਡੀ ਕੱਪ ਤੇ ਕਿੱਥੇ ਕਿੱਥੇ ਲੱਗ ਰਹੀਆਂ ਨੇ ਪੰਜਾਬ ਹਰਿਆਣੇ ਵਿੱਚ ਰੌਣਕਾਂ।
ਕਿੱਥੇ ਕਿੱਥੇ ਪੈਣਗੇ ਪਟਾਕੇ, ਤਕੜੇ ਹੋ ਰਹੇ ਨੇ ਵੱਡੇ ਕਬੱਡੀ ਕੱਪ। ਅੱਜ ਤੋਂ ਸਮਝ ਲਓ ਮਹਾਕੁੰਭ ਸਟਾਰਟ ਹੋ ਗਿਆ ਪੰਜਾਬ ਹਰਿਆਣੇ ਦੀ ਧਰਤੀ ਤੇ। ਵੱਡੇ ਵੱਡੇ ਕੱਪ ਕਬੱਡੀ ਕੱਪ ਹੋਣ ਜਾ ਰਹੇ ਹਨ, ਜਿਨ੍ਹਾਂ ਦੀ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।